Victorious Preparations Nakodar, V P N Career Builders, in front of Baba Balaknath Temple, Noor Mahal Road, Nakodar. ਨੌਕਰੀ ਵਾਸਤੇ ਟੈਸਟ ਦੀ ਤਿਆਰੀ ਕਰੋ। Improve your communication skills with professional expertise. Boost your morale, speak fluently and flawlessly. ਅੱਜ ਹੀ ਆਪ ਆ ਕੇ ਮਿਲੋ। Contact for personalized Punjabi classes only for non-Punjabi officers, team leaders, news anchors and stage artists. ਸਵੇਰੇ ਸਵਾ ਗਿਆਰਾਂ ਤੋਂ ਛੇ ਵਜੇ ਤੱਕ।
ਹਾਂਜੀ ਦੋਸਤੋ, ਤੁਸੀਂ ਜੁੜੇ ਹੋ Awaaz Punjabi T V channel ਦੇ ਨਾਲ, ਮੈਂ ਤੁਹਾਡਾ ਆਪਣਾ ਜਨਦੀਪ ਵਿੱਕੀ। ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਸ਼ਾਹਕੋਟ ਪਿੰਡ ਸਲੇਚਾ ਦੇ ਵਿੱਚ, ਜਿੱਥੇ ਆਪਣੇ ਭੂਸ਼ਨ ਸਿੱਧੂ ਜੀ ਵੱਲੋਂ ਹਰ ਸਾਲ ਬਹੁਤ ਵੱਡਾ ਕਾਰਜ ਕੀਤਾ ਜਾਂਦਾ ਹੈ। ਹਰ ਸਾਲ ਵਿਆਹ ਕਰਦੇ ਨੇ ਇਹ। ਤੋ ਅੱਜ ਸਾਡੇ ਨਾਲ ਮੌਜੂਦ ਭੂਸ਼ਨ ਸਿੱਧੂ ਆ ਸਾਡੇ ਨਾਲ ਨੇ ਮੌਜੂਦ ਨੇ।
ਭੂਸ਼ਣ ਸਿੱਧੂ, ਵਿਜੇ ਸਿੱਧੂ ਜੀ, ਬਿੱਟੂ ਸਿੱਧੂ।
ਆਓ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਸਾਰਾ ਪ੍ਰੋਗਰਾਮ ਦਾ ਵੇਰਵਾ। ਹਾਂਜੀ ਭਾਜੀ, ਆਪਣਾ ਨਾਮ ਦੱਸੋ ਪਹਿਲੇ।
ਮੇਰਾ ਨਾਮ ਭੂਸ਼ਨ ਸਿੱਧੂ ਹੈ ਜੀ। ਮੇਰੇ ਬ੍ਰਦਰ ਛੋਟੇ ਹੈਗੇ ਵਿਜੇ ਸਿੱਧੂ, ਵੱਡੇ ਭਾਈ ਹੈਗੇ ਬਿੱਟੂ ਸਿੱਧੂ। ਅਸੀਂ ਆਪਣੇ ਸਾਰੇ ਸਿੱਧੂ ਪਰਿਵਾਰ ਵੱਲੋਂ ਹਰ ਸਾਲ ਪੰਜ ਸਾਲ ਹੋ ਗਏ ਗਿਆਰਾਂ ਮੈਰਿਜਾਂ ਕਰਦੇ ਹਾਂ ਤੇ ਜਿਹਦੇ ਵਿੱਚ ਕਿਸੇ ਕੋਲੋਂ ਆਪਾਂ ਕੋਈ ਨਮਕੀਨ ਦੇ ਕੋਈ ਬੈੱਡ, ਸੋਫੇ, ਫਰਿੱਜਾਂ, ਜੋ ਘਰ ਵਰਤਣ ਵਾਲਾ ਸਮਾਨ ਆ ਟੋਟਲ, ਉਹ ਆਪਾਂ ਫਿਰ ਇਹਨਾਂ ਦੇ ਹੱਥ ਜਾਂਦੇ ਗਿਆਰਾਂ ਬਜ਼ੁਰਗਾਂ ਦੀ ਮੈਰਿਜ। ਗਿਆਰਾਂ ਜੀ ਐਤਕੀ।
ਤੇ ਨਾਲ ਸਾਰਾ ਸਮਾਨ ਵੀ ਦੇਣਾ,
ਹਾਂ, ਟੋਟਲ ਸਮਾਨ ਕਾਰ ਦੇ।
ਇਹ ਸਾਰਾ ਜੋ ਵੀ ਸੰਧੂ ਅੱਜ ਤੁਹਾਡੇ ਤੁਹਾਡੇ ਪਰਿਵਾਰ ਵੱਲੋਂ ਹੀ ਆ?
ਹਾਂ, ਆਪਣੇ ਪਰਿਵਾਰ ਵੱਲੋਂ।
ਇਹ ਪੰਜ ਸਾਲ ਹੋ ਗਏ ਚੱਲਦੇ ਨੂੰ।
ਹਾਂਜੀ, ਬਾਬਾ ਰਾਮ ਲਾਲ ਮਸਤ ਸੈਯਦ ਬਾਬਾ ਸਰਵਣਾ ਪੀਰ ਦੇ ਹਰ ਸਾਲ ਆਪਾਂ ਤੇ ਮੌਸਮ ਨੂੰ ਦੇਖਦਿਆਂ ਹੋਇਆ ਆਪਾਂ ਜਿਹੜਾ ਇਹ ਆ ਉਹ ਮੋਮੀ ਪੈਲਸ ਕੀਤਾ।
ਆਨੰਦ ਕਾਰਜ, ਆਨੰਦ ਕਾਰਜ ਇੱਥੇ ਹੋਣੇ
ਹਾਂਜੀ, ਆਨੰਦ ਕਾਰਜ ਸ਼ਾਹ, ਹਾਂਜੀ, ਇੱਥੇ ਸੈਦਪੁਰ ਹੋਣੇ ਜੀ ਗੁਰਦੁਆਰਾ ਸਾਹਿਬ ਸੈਦਪੁਰ ਜੀ ਜੀ।
ਤੇ ਨਾਲ ਆ ਮੈਂ ਦੇਖੇ ਨਾਲ ਹੋਰ ਸਿੰਗਰ ਵੀ ਸੱਦੇ, ਕਲਾਕਾਰ ਵੀ ਆਏ।
ਹਾਂਜੀ, ਕੁਲਦੀਪ ਰੰਧਾਵਾ ਵਾ ਜੀ, ਇਹ ਗੁੱਡੀ ਹੈਗੀ ਹੈ ਭਾਰਤੀ ਸ਼ਰਮਾ, ਇਹ ਜੋ ਇੱਥੇ ਮਨੋਰੰਜਨ ਵਾਸਤੇ ਆ ਧਾਰਮਿਕ ਪ੍ਰੋਗਰਾਮ ਕੀਤਾ ਜੀ।
ਦੋਸਤੋ, ਤੁਸੀਂ ਦੇਖਿਆ ਬਹੁਤ ਵੱਡੇ ਦਿਲਦਾਰ ਬੰਦੇ ਨੇ ਸਾਡੇ ਨੂੰ ਅੱਜ ਮਿਲੇ। ਇੰਨਾ ਵਧੀਆ ਇਨਸਾਨ, ਬਹੁਤ ਵਧੀਆ ਵੱਡੇ ਬੰਦੇ, ਵੱਡੇ ਦਿਲ ਇਦਾਂ ਹੋਰ ਵੀ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਨਹੀਂ, ਹਰੇਕ ਅੱਜ ਕੱਲ੍ਹ ਜੀ ਇਹ ਕਰਨੇ ਚਾਹੀਦੇ ਆ।
ਚਲੋ ਮੇਰੇ ਨਾਲ ਆਪਾਂ ਨਾਲ ਨਾਲ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਤੇ ਨਾਲ ਉਹਨਾਂ ਦੇ ਆਨੰਦ ਕਾਰਜਾਂ ਦੇ ਤੇ ਨਾਲ ਦਾ ਵੇਰਵਾ। ਧੰਨਵਾਦ ਜੀ।
ਜੀ ਦੋਸਤੋ, ਤੁਸੀਂ ਜੁੜੇ ਹੋ ਆਵਾਜ਼ ਪੰਜਾਬੀ tv ਚੈਨਲ ਦੇ ਨਾਲ। ਦੋਸਤੋ, ਅੱਜ ਆਪਾਂ ਹੁਣ ਪਹੁੰਚੇ ਹਾਂ ਪਿੰਡ ਸੈਦਪੁਰ ਚਿੜੀ ਵਿੱਚ ਗੁਰਦੁਆਰਾ ਸਾਹਿਬ ਸਿੰਘ ਸਭਾ, ਜਿੱਥੇ ਆਨੰਦ ਕਾਰਜ ਹੋਣੇ ਆ ਸਾਰਿਆਂ ਦੇ। ਉਸ ਤੋਂ ਬਾਅਦ ਆਪਾਂ ਸ਼ਾਹਕੋਟ ਮੋਨੂ ਪੈਲਸ ਵਿੱਚ ਜਾਣਾ ਆ ਸਾਰਿਆਂ ਨੇ, ਉਹ ਬਣੇ ਰਹਿਣਾ ਮੇਰੇ ਨਾਲ। ਹੁਣ ਆਪਾਂ ਆਨੰਦ ਕਾਰਜਾਂ ਲਈ ਅੰਦਰ ਜਾਂਦੇ ਹਾਂ ਗੁਰਦੁਆਰਾ ਸਾਹਿਬ ਦੇ ਵਿੱਚ, ਆਜੋ ਮੇਰੇ ਨਾਲ।
ਸੀਤਲ ਹੋਏ। ਸਰਦਾਰ ਸਿੱਧੂ ਪਰਿਵਾਰ ਨੂੰ ਸੱਚੇ ਪਾਤਸ਼ਾਹ ਖੁਸ਼ੀਆਂ ਭਰਿਆ ਸਮਾਂ ਬਖਸ਼ਿਸ਼ ਕੀਤਾ। ਆਪ ਜੀ ਦੇ ਓਟ ਆਸਰੇ ਤੱਕ ਦੇ ਸਮੂਹ ਪਰਿਵਾਰ ਵੱਲੋਂ ਇਸ ਵੇਲੇ ਗੁਰੂ ਘਰ ਵਿਖੇ ਗਿਆਰਾਂ ਬੱਚੇ ਬੱਚੀਆਂ ਦੇ ਆਨੰਦ ਕਾਰਜ ਆਰੰਭਤਾ ਹੋਣੇ ਨੇ। ਆਪ ਆਗਿਆ ਬਖਸ਼ੋ ਸੱਚੇ ਪਾਤਸ਼ਾਹ ਜੀ, ਪਰਿਵਾਰਾਂ ਬੱਚਿਆਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ, ਤੇਤਿਆਂ ਪਤੇਤਿਆਂ ਬੱਚਿਆਂ ਦੇ ਸੋਹਣੇ ਮੇਲ ਮਿਲਾਪ ਬਣਾਉਣੇ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਆਈਆਂ ਹੋਈਆਂ ਸਭ ਸੰਗਤਾਂ ਦੀ ਹਾਜ਼ਰੀ ਦਰ ਪ੍ਰਵਾਨ, ਕਦਮ ਕਦਮ ਸੰਗਤਾਂ ਦਾ ਲੇਖੇ ਵਿੱਚ ਲਾਉਣਾ, ਸਭ ਨੂੰ ਆਪਣੇ ਘਰੋਂ ਘਰੋਂ ਪਿਆਰ ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ। ਇਸ ਵੇਲੇ ਕਿਰਪਾ ਕਰੋ ਦਾਤਾ ਜੀਓ, ਆਪਣੇ ਸੋਹਣੇ ਮੁਖਾਰਬਿੰਦਾਂ ਦੇ ਵਿੱਚੋਂ ਦਰਗਾਹੀ ਹੁਕਮਨਾਮੇ ਦੀ ਦਾਤ ਬਖਸ਼ਿਸ਼ ਕਰੋ ਤੇ ਗਿਆਰਾਂ ਬੱਚੇ ਬੱਚੀਆਂ ਦੇ ਜੋ ਆਨੰਦ ਕਾਰਜ ਨੇ ਉਹ ਆਰੰਭਤਾ ਦੀ ਆਪ ਜੀ ਆਗਿਆ ਬਖਸ਼ੋ। ਆਪ ਵਿੱਚ ਵਰਤ ਕੇ ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ। ਰਾਮ ਸਤਿਗੁਰ ਪੂਰਾ ਸੇਵੀਐ, ਦੁੱਖਾਂ ਕਾ ਹੋਇ ਨਾਸ। ਨਾਨਕ ਨਾਮ ਆਰਾਧੀਐ, ਕਾਰਜ ਆਵੈ ਰਾਸ। ਕਾਰਜ ਰਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜੀ ਸਾਡੇ ਸ਼ਾ- ਗਿਆਰਾਂ ਗਿਆਰਾਂ ਸ਼ਾਦੀਆਂ ਦੇ ਸਮਾਗਮ ਆ ਜਿਹੜੇ ਭਾ- ਭਾਈ ਸਿੱਧੂ ਪਰਿਵਾਰ ਦੇ ਸਹਿਯੋਗ ਨਾਲ ਹੁੰਦੇ ਆ ਸਾਡੇ ਸਾਰਿਆਂ ਦੇ।
ਹੂੰ
ਹਾਂਜੀ, ਤੇ ਹੁੰਦੇ ਤਾਂ ਸੈਦਰਾਂ ਡੇਰੇ ਆ ਜੀ, ਐਤਕੀ ਫਿਰ ਥੋੜ੍ਹਾ ਬਾਰਿਸ਼ ਦਾ ਕਰਕੇ ਪੈਲਸ ਕੀਤਾ ਵਾ।
ਸਾਰੇ ਬਾਅਦ ਚੋਂ।
ਹਾਂਜੀ।
ਹਾਂਜੀ, ਹੋਰ ਜਾਣਕਾਰੀ ਲਈ ਆਪਾਂ ਬਾਬਾ ਜੀ ਨੂੰ ਪੁੱਛਦੇ ਹਾਂ। ਬਾਬੇ ਨੂੰ ਫੜੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਾਤਸ਼ਾਹ ਜੀ ਨੇ ਅਪਾਰ ਕਿਰਪਾ ਕੀਤੀ ਸਿੱਧੂ ਪਰਿਵਾਰ ਉੱਤੇ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਗਿਆਰਾਂ ਬੱਚੇ ਬੱਚੀਆਂ ਦੇ ਜੋ ਵਿਆਹ ਦੇ ਸਮਾਗਮ ਹੈ ਉਹ ਗੁਰਦੁਆਰਾ ਸਾਹਿਬ ਵਿਖੇ ਆਨੰਦ ਕਾਰਜ ਹੋਣ ਲੱਗੇ ਹਨ। ਸੋ ਸਾਰੀਆਂ ਸੰਗਤਾਂ ਨੇ ਇੱਥੇ ਪਹੁੰਚਣਾ ਤੇ ਬਾਅਦ ਵਿੱਚ ਪੈਲਸ ਵਿੱਚ ਬਾ- ਬਾਕੀ ਦਾ ਪ੍ਰੋਗਰਾਮ ਹੈ ਆਨੰਦ ਕਾਰਜਾਂ ਤੋਂ ਬਾਅਦ ਵਿੱਚ। ਸੋ ਗੁਰੂ ਮਹਾਰਾਜ ਕਿਰਪਾ ਕਰਨ, ਪਰਿਵਾਰ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ, ਸਿੱਧੂ ਪਰਿਵਾਰ ਦੇ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਸੇਵਾ ਭਾਵਨਾ ਪਰਿਵਾਰ ਦੀ ਸਫਲੀ ਕਰਨ, ਲੇਖੇ ਵਿੱਚ ਲਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਈ ਸਾਹਿਬ, ਆਪਣਾ ਨਾਮ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੀਪੂ ਸੈਦਪੁਰੀ। ਅੱਜ ਅਸੀਂ ਸੈਯਦ ਪੀਰ ਬਾਬਾ ਸੈਦ ਰਾਣਾ ਗੁਲਾਮ ਮੁਸਤਫਾ ਉਰਫ ਬਾਬਾ ਮਸਤ ਰਾਮ ਲਾਲ ਦਰਬਾਰ ਵੱਲੋਂ ਤੇ ਭੂਸ਼ਨ ਸਿੱਧੂ, ਵਿਜੇ ਸਿੱਧੂ, ਬਿੱਟੂ ਸਿੱਧੂ, ਤਿੰਨੇ ਸੁਪੁੱਤਰ ਸਵਰਗੀ ਸਰਦਾਰ ਸਵਰਨ ਸਿੰਘ ਸਿੱਧੂ, ਜਿਨ੍ਹਾਂ ਦੇ ਪਰਿਵਾਰ ਵੱਲੋਂ ਹਰ ਸਾਲ ਇਹ ਨੇਕ ਉਪਰਾਲਾ ਕੀਤਾ ਜਾਂਦਾ ਤੇ ਹਰ ਸਾਲ ਲੜਕੀਆਂ ਲੋੜਵੰਦ ਪਰਿਵਾਰਾਂ ਦੇ ਵਿਆਹ ਕੀਤੇ ਜਾਂਦੇ ਨੇ। ਤੇ ਇਸ ਸਾਲ ਖੁਸ਼ੀ ਦੀ ਗੱਲ ਹੈ ਕਿ ਪਿਛਲੇ ਸਾਲ ਨਾਲੋਂ ਵੱਧ ਗਿਆਰਾਂ ਵਿਆਹ ਆਨੰਦ ਕਾਰਜ ਜਿਹੜੇ ਅੱਜ ਗੁਰਦੁਆਰਾ ਸਿੰਘ ਸਭਾ ਸੈਦਪੁਰ ਝਿੜੀ ਵਿਖੇ ਇਸ ਟਾਈਮ ਭੂਸ਼ਨ ਸਿੱਧੂ ਜੀ ਦੀ ਮੌਜੂਦਗੀ ਵਿੱਚ ਹੋ ਰਹੇ ਨੇ, ਕਿਉਂਕਿ ਵਿਜੇ ਸਿੱਧੂ ਜੀ ਯੂਕੇ ਦੀ ਧਰਤੀ ਤੇ ਬੈਠੇ ਨੇ ਤੇ ਬਿੱਟੂ ਸਿੱਧੂ ਸਾਡੇ ਭਰਾ ਉਹ ਵੀ ਵਿਦੇਸ਼ ਵਿੱਚ ਨੇ ਇਹਨਾਂ ਦਿਨਾਂ ਵਿੱਚ, ਇਸ ਕਰਕੇ ਪੈਲਸ ਵਿੱਚ ਪਹੁੰਚ ਗਏ ਆ, ਪੈਲਸ ਵਿੱਚ ਪਹੁੰਚ ਚੁੱਕੇ ਨੇ। ਤੇ ਸੋ ਅਸੀਂ ਸਾਰੀ ਇਸ YouTube channel ਰਾਹੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਆਉਣ ਵਾਲੇ ਸਾਲ ਲਈ ਇਹਨਾਂ ਸਾਰੇ ਸਿੱਧੂ ਪਰਿਵਾਰ ਨੂੰ ਅਰਦਾਸ ਕਰੋ, ਦੁਆਵਾਂ ਦਿਓ ਕਿ ਆਉਣ ਵਾਲੇ ਸਾਲ ਵਿੱਚ ਇਹ ਹੋਰ ਵੱਧ ਚੜ੍ਹ ਕੇ ਬਿਹਤਰ ਤਰੀਕੇ ਦੇ ਨਾਲ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫੇਸ ਅਕਾਊਂਟ ਬਣਾ ਕੇ ਇਹਨਾਂ ਮੁੰਡਿਆਂ ਦਾ ਉੱਲੂ ਬਣਾਇਆ, ਇਹਨਾਂ ਮੁੰਡਿਆਂ ਦਾ ਉੱਲੂ ਬਣਾਇਆ। ਨਿਕਲੀ ਸਕੀਮ ਡਾਡੀ ਵੀ ਨਿਕਲੀ, ਫੜੀ ਗਈ।
ਉਹ ਹੱਥਾਂ ਬਾਜ ਕਰਾਰਿਆਂ ਵੈਰੀ ਮਿੱਤ ਨਾ ਹੁੰਦੇ ਆ, ਓਏ ਦਿਲ ਹੁੰਦੇ ਆਦਮੀ ਜੋ ਕਿਸਮਤ ਤੇ ਰੋਂਦੇ ਆ। ਇਹ ਦੁਨੀਆ ਮਤਲਬ ਖੋਰਾਂ ਦੀ ਤੇ ਕੋਈ ਨਹੀਂ ਕਿਸੇ ਦਾ ਮੀਤ। ਉਹ ਯੋਰ ਆਪਣਾ ਉਹ ਯੋਰ ਆਪਣਾ ਪੈਸਾ ਜੇਬ ਦਾ ਕਦੇ ਵੀ ਵਰਤ ਲਵੋ, ਯਾਰ ਦੀ ਯਾਰੀ ਲੋੜ ਪੈਣ ਤੋਂ ਪਹਿਲੋਂ ਪਰਖ ਲਵੋ।
ਬਹੁਤ ਹੀ ਸਤਿਕਾਰਯੋਗ ਪ੍ਰੈਸ ਮੀਡੀਆ ਤੋਂ ਪੱਤਰਕਾਰ ਗਗਨਦੀਪ ਸਿੰਘ ਵਿੱਕੀ, Awaaz Punjab di ਮਿਹਰਦੀਪ ਵਿਸ਼ੇਸ਼ ਤੌਰ ਤੇ ਪਹੁੰਚੇ। ਬਹੁਤ ਬਹੁਤ ਜੀ ਆਇਆਂ ਨੂੰ, ਸਾਰੀ ਟੀਮ ਦਾ ਬਹੁਤ ਬਹੁਤ thanks ਹੈ।
ਉਹ ਕਦੇ ਵਸਾਣਾ ਖੋ ਦੁਸ਼ਮਣ ਦਾ ਹੁੰਦਾ ਮਾੜਾ ਏ, ਉਸ ਵੇਲੇ ਕੀ ਬਰਕਤ ਰਹੇ ਜਿੱਥੇ ਪੈ ਜਾਏ ਪਾੜਾ ਏ। ਲੰਘਿਆ ਵੇਲਾ ਹੱਥ ਨਹੀਂ ਆਉਂਦਾ ਜੋ ਗਿਆ ਜੇ ਬੀਤ।
ਉਹ ਕੰਨੀ ਸੁਣ ਇਤਬਾਰ ਨਾ ਕਰੀਏ, ਅੱਖੀਂ ਲਈਏ ਵੇ ਗੱਲ ਸੋਲਾਂ ਆਨੇ ਠੀਕ।